कितने रुपए लेते हो भाई ये गाड़ी के?
सर ये चार सौ से लेके पाँच सौ।
अच्छा, साढ़े चार सौ से पाँच सौ।
हाँ
अच्छा, ਕਿੰਨੇ ਗੇੜੇ ਲਾ ਦਿੰਦੇ ਹੋ ਇਹਦੇ ਨਾਲ?
है जी,
ਕਿੰਨੇ ਚੱਕਰ ਲਾ ਦਿੰਦੇ ਹੋ इसके साथ?
तीन चक्कर।
तीन चक्कर, बारह सौ रुपये बन जाता है सारे दिन में।
बिल्कुल बिल्कुल जी, हमें ही खाली करना पड़ता है, हमें भरना पड़ता है इसको।
आपने आप भरते हो फिर बस सेठ। ओके, तो ट्रैक्टर से नहीं करते काम, ट्रैक्टर ट्राली से?
नहीं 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 नहीं
ऊँटों से ਹੈ। ਘੱਟ ਇਹ ਪੰਜ ਕਿੱਲਿਆਂ ਦੇ ਵਿੱਚ ਇਹ ਛੱਪੜ ਬਣਿਆ ਹੋਇਆ ਇਹਨਾਂ ਦਾ, ਛੱਪੜ ਹੀ ਕਹਾਂਗੇ। ਪਹਾੜ ਦੇ ਉੱਤੇ ਦੇਖੋ ਵਸਿਆ ਹੋਇਆ ਪਿੰਡ ਵੀ, ਲੈ ਕਮਾਲ ਹੈ ਮਿੱਤਰੋ। ਤੇ ਸਾਨੂੰ ਇੱਧਰ ਖਾਸ ਚੀਜ਼ ਉਹ ਵੀ ਲੱਗੀ, ਪਹਾੜ ਦੇ ਉੱਤੇ ਲਿਜਾ ਕੇ ਟੌਂਕ 'ਚ ਲਿਖਿਆ ਹੋਇਆ ਇਹ ਸ਼ਹਿਰ ਮਿੱਤਰੋ। ਟੌਂਕ ਦੇ ਵਿੱਚ ਉਹ ਦੇਖੋ ਬਹੁਤ ਉੱਚੀ ਪਹਾੜੀ ਆ, ਟੌਂਕ ਦੇ ਵਿੱਚ ਖੜੇ ਸੀ ਤੇ ਆ ਨਾ ਊਠਾਂ ਵਾਲੇ ਵੀਰ ਪਤਾ ਨਹੀਂ ਕੀ ਲੈ ਕੇ ਜਾਈ ਜਾਂਦੇ ਆ, ਤੇ ਪੁੱਛਦੇ ਆ ਇਹਨਾਂ ਨੂੰ ਬਈ ਕੀ ਆ ਨਾ। ਬਈ ਰੋਕ ਲਿਆ ਵੀਰਾਂ ਨੇ ਆਪਣੇ ਆਖੇ ਤੋਂ। ਤਾਂ ਚਾਰ ਊਂਠ ਹੈ। और भाई जी क्या हाल चाल है? आजा। ता कौन सा एरिया भाई, कौन सा गांव है?
टोंक से
टोंक शहर, खास ही शहर है जी। ऊपरों जो पहाड़ी है वहां पर क्यों लिखा हुआ है टोंक?
ये टोंक ही मेन सिटी है टोंक।
अच्छा, ऊंटों पर आप क्या लेकर जा रहे हो जी?
बजरी।
बजरी।
ये बजरी या क्रैशर है? क्रैशर।
कहाँ से लेंदी है?
ये बनास से।
बनास से?
जी।
बनास कहाँ पर है?
यहाँ पे पुलिया आई थी ना अभी, आप आए थे ना पुलिया पे से जाएंगे बनास।
अच्छा, तो पहाड़ियों से मिलती है जी किन अड्ड?
नहीं, बनास से आती है, बिसुलपुर बांध से।
अच्छा, तो फिर कितनी दूर लेके जानी है इन्हों?
बस यहाँ ही डालेंगे अब यहाँ उसको।
किराया करते हो? किराया ऐसे क्या अपना काम करे हो कोई घर का?
अपना नहीं, दूसरे के डालते हैं, मजदूरी करते हैं हम तो मजदूर।
अच्छा, कितने रुपए लेते हो भाई ये गाड़ी के?
सर ये चार सौ से लेके पाँच सौ।
अच्छा, साढ़े चार सौ से पाँच सौ।
हाँ
अच्छा, ये ਕਿੰਨੇ ਗੇੜੇ ਲਾ ਦਿੰਦੇ ਹੋ ਇਹਦੇ ਨਾਲ?
है जी,
ਕਿੰਨੇ ਚੱਕਰ ਲਾ ਦਿੰਦੇ ਹੋ इसके साथ?
तीन चक्कर।
तीन चक्कर, बारह सौ रुपये बन जाता है सारे दिन में।
बिल्कुल बिल्कुल जी, हमें ही खाली करना पड़ता है, हमें भरना पड़ता है इसको।
आपने आप भरते हो फिर बस सेठ। ओके, तो ट्रैक्टर से नहीं करते काम, ट्रैक्टर ट्राली से?
नहीं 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 नहीं, ऊँटों से ही चलता है।
ऊँटों से है। हाँ हाँ, ਠੀਕ ਹੈ ਜੀ, ਠੀਕ ਆ। ਦੇਖ ਸਕਦੇ ਹੋ ਮਿੱਤਰੋ ਨਜ਼ਾਰੇ ਵੀ, ਗੱਡੇ ਬਣਾਏ ਹੋਏ ਹਨ, ਗੱਡੀਆਂ, ਟਾਇਰ ਟੂਰ ਬੜੇ ਹੈਵੀ ਤੇ ਮਿੱਤਰੋ ਸਿਸਟਮ। ਹੁਣ ਇੱਧਰ ਊਠਾਂ ਦੇ ਉੱਤੇ ਆਮ ਹੀ ਆਹ ਅਸੀਂ ਆਖਿਆ ਵੀ ਕੀ ਹੈ ਰੇਤਾ ਆ ਲਈ ਆਉਂਦੇ, ਸਾਡੇ ਸਮਝ ਦੇ ਵਿੱਚ ਨਹੀਂ ਆਈ ਕਹਾਣੀ। ਤੇ ਹੁਣ ਮਿੱਤਰੋ ਅਸੀਂ ਆਖਿਆ ਵੀ ਪੁੱਛ ਕੇ ਤਾਂ ਦੇਖੀਏ ਵੀ ਕੀ ਲੈ ਕੇ ਆਉਂਦੇ ਆ ਕੀ ਨਹੀਂ। ਏਰੀਆ ਬਹੁਤ ਸੋਹਣਾ ਮਿੱਤਰੋ, ਇਹ ਤਾਂ ਐਂ ਲੱਗਦਾ ਜਿਵੇਂ ਵੀ ਆਪਾਂ ਸ਼ਿਮਲੇ ਦੇ ਵਿੱਚ ਆ ਗਏ ਹੈ। rajasthan ਦਾ rajasthan ਦੇ ਨਾ ਕਿੱਡਾ ਵੱਡੀ ਸਟੇਟ ਆ ਤੇ ਬੱਲੇ ਹੀ ਰੰਗ ਬਦਲਦੀ ਆ। ਹੁਣ ਇੱਧਰ ਵੀ ਪਾਣੀ ਹੈ ਨਹੀਂ ਆ, ਪਾਣੀ ਹੈ ਨਹੀਂ। ਇੱਧਰ ਵੇਖੋ ਮਿੱਤਰੋ ਯਾਰ, ਹੁਣ ਤੁਹਾਨੂੰ ਉਹ ਵੀ ਦਿਖਾਉਣੇ ਆ। ਲਓ ਹੀ ਵੇਖ ਸਕਦੇ ਹੋ ਮਿੱਤਰੋ ਪਾਣੀ ਦਾ ਮਾਹੌਲ ਆ ਤੁਹਾਡੇ ਸਾਹਮਣੇ। ਇੱਕ ਜੇ ਹੁਣ ਆਪਾਂ ਤਾਂ ਕਹਿ ਦਈਏ ਛੱਪੜ ਹਨਾ ਆਪਣੇ ਏਰੀਏ 'ਚ, ਪਰ ਇਹ ਛੱਪੜ ਨਹੀਂ ਕਹਿ ਸਕਦੇ ਕਿਉਂਕਿ ਘੱਟੋ ਘੱਟ ਇਹ ਪੰਜ ਕਿੱਲਿਆਂ ਦੇ ਵਿੱਚ ਇਹ ਛੱਪੜ ਬਣਿਆ ਹੋਇਆ ਇਹਨਾਂ ਦਾ, ਛੱਪੜ ਹੀ ਕਹਾਂਗੇ। ਇਹਨਾਂ ਦੀ ਕੋਈ ਨਦੀ ਆ ਜਾਂ ਕੁਝ ਵੀ ਆ, ਪਰ ਆਪਾਂ ਨੂੰ ਜਿੰਨਾ ਕੁ ਹਨਾ ਨੌਲੇਜ ਆ, ਅੰਦਾਜ਼ਾ ਲਾਇਆ।
ਉਹ ਮਿੱਤਰੋ ਪਹਾੜ ਦੇ ਉੱਤੇ ਦੇਖੋ ਵਸਿਆ ਹੋਇਆ ਪਿੰਡ ਵੀ, ਲੈ ਕਮਾਲ ਹੈ ਮਿੱਤਰੋ। ਤੇ ਸਾਨੂੰ ਇੱਧਰ ਖਾਸ ਚੀਜ਼ ਉਹ ਵੀ ਲੱਗੀ, ਪਹਾੜ ਦੇ ਉੱਤੇ ਲਿਜਾ ਕੇ ਟੌਂਕ 'ਚ ਲਿਖਿਆ ਹੋਇਆ ਇਹ ਸ਼ਹਿਰ ਟੌਂਕ। ਤਾਂ ਬੜਾ ਮਿੱਤਰੋ ਨਜ਼ਾਰਾ ਸੀ, ਸੋਚਿਆ ਵੀ ਤੁਹਾਡੇ ਨਾਲ ਇੰਨਾ ਕੁ vlog ਸਾਂਝਾ ਕਰੀਏ, ਗੱਲਾਂ ਬਾਤਾਂ ਕੀਤੀਆਂ ਆਪਾਂ ਉੱਠਾਂ ਵਾਲਾ ਵੀਰੇ ਨਾਲ। ਤਾਂ ਧੰਨਵਾਦ ਦੋਸਤੋ।
ਘੱਟੋ ਘੱਟ।